ਖੂਨਦਾਨ ਮਹਾਦਾਨ ਤੋਂ ਵੱਧ ਕੇ ਕੋਈ ਦਾਨ ਨਹੀਂ। ਉਸੇ ਲੜੀ ਨੂੰ ਦੇਖਦੇ ਹੋਏ ਅੱਜ ਸਾਡੇ ਹਨੂੰਮਾਨਗੜ੍ਹੀ ਵਿੱਚ ਸ਼ਿਵ ਸ਼ੰਕਰ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਇਸ ਬਲੱਡ ਡੋਨੇਟ ਦਾ ਕੈਂਪ ਲਗਾਇਆ ਗਿਆ, ਜਿੱਥੇ ਅਨੇਕਾਂ ਹੀ ਲੋਕ ਆਣ ਕੇ ਬਲੱਡ ਦਾਨ ਕਰ ਰਹੇ ਨੇ। ਇੱਕ ਖੂਨ ਦੀ ਬੋਤਲ ਤਿੰਨ ਜਾਨਾਂ ਬਚਾ ਰਹੀ ਹੈ। ਉੱਥੇ ਅਸੀਂ ਇਸ ਸੇਵਾ ਦਲ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਵੀ ਅੱਜ ਇੱਥੇ ਉਪਸਥਿਤ ਹੋਣ ਦਾ ਮੌਕਾ ਦਿੱਤਾ। ਮੇਰੇ ਨਾਲ ਮੇਰੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਹਾਜ਼ਰ ਹੋਏ। ਧੰਨਵਾਦ ਜੀ ਸਾਰਿਆਂ ਦਾ।
ਅੱਜ ਫਗਵਾੜਾ ਵਿਖੇ ਹਨੂੰਮਾਨ ਗੜੀ ਵਿਖੇ ਸ਼ਿਵ ਸ਼ੰਕਰ ਬਲੱਡ ਵੈਲਫੇਅਰ ਸੁਸਾਇਟੀ ਵੱਲੋਂ ਬਹੁਤ ਵੱਡਾ ਇੱਕ ਖੂਨਦਾਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਲਲਨ ਕੁਮਾਰ ਜੀ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਆਰਗੇਨਾਈਜ਼ ਕੀਤਾ, ਉਹਨਾਂ ਦਾ ਅੱਜ ਜਨਮ ਦਿਨ ਸੀ ਔਰ ਨੌਜਵਾਨਾਂ ਨੂੰ ਇੱਕ ਸੇਧ ਦਿੱਤੀ ਆ, ਜਿੱਥੇ ਅਸੀਂ ਆਪਣੇ ਜਨਮ ਦਿਨ ਬਹੁਤ ਵੱਡੇ ਪੈਸੇ ਖਰਚ ਕਰਕੇ ਮਨਾਉਂਦੇ ਆ, ਉੱਥੇ ਸਾਡਾ ਫਰਜ਼ ਬਣਦਾ ਕਿ ਇਹ ਜਿਹੜਾ ਜ਼ਿੰਦਗੀ ਹੈ ਲੋਕਾਂ ਦੇ ਲੇਖੇ ਲਾਈਏ ਔਰ ਲੋਕਾਂ ਨੂੰ ਉਤਸ਼ਾਹਤ ਕਰੀਏ ਕਿ ਖੂਨਦਾਨ ਕਰਕੇ ਆਪਾਂ ਬਹੁਤ ਵੱਡਾ ਮਹਾਦਾਨ ਕਰ ਸਕਦੇ ਹਾਂ, ਜਿਹਦੇ ਨਾਲ ਬਹੁਤ ਸਾਰੀਆਂ ਜਾਨਾਂ ਬਚ ਸਕਦੀਆਂ। ਮੈਂ ਤਾਂ ਇਹੀ ਕਹਾਂਗਾ ਕਿ ਜਿਹੜੀਆਂ ਇਹ ਸੁਸਾਇਟੀਆਂ ਨੇ, ਇਹ ਹਮੇਸ਼ਾ ਹੀ ਲਗਾਤਾਰ ਸਾਰੀ ਜ਼ਿੰਦਗੀ ਕੰਮ ਕਰਦੀਆਂ ਰਹਿੰਦੀਆਂ। ਨਾ ਇਹਨਾਂ ਨੂੰ ਕਿਸੇ ਹਾਰ ਦੀ ਹੁੰਦੀ ਆ, ਨਾ ਕਿਸੇ ਜਿੱਤ ਦੀ ਹੁੰਦੀ ਆ, ਕਿਉਂਕਿ ਰਾਜਨੀਤਿਕ ਪਾਰਟੀਆਂ ਜਿਹੜੀਆਂ ਹਮੇਸ਼ਾ ਹੀ ਜਦੋਂ ਹਾਰ ਜਾਂਦੀਆਂ ਤੇ ਘਰਾਂ 'ਚ ਬੈਠ ਜਾਂਦੀਆਂ, ਪਰ ਇਹ ਉਹ ਲੋਕ ਨੇ ਜਿਹੜੇ ਹਮੇਸ਼ਾ ਹੀ ਲਗਾਤਾਰ ਲੱਗੇ ਰਹਿੰਦੇ ਆ ਔਰ ਲੋਕਾਂ ਦੇ ਦੁੱਖਾਂ ਵਿੱਚ ਖੜ੍ਹਦੇ ਰਹਿੰਦੇ ਆ। ਇਹਨਾਂ ਦਾ ਜਿੰਨਾ ਧੰਨਵਾਦ ਕਰ ਲਈਏ ਬਹੁਤ ਘੱਟ ਆ। ਔਰ ਮੈਂ ਪੂਰੇ ਸਮਾਜ ਨੂੰ ਬੇਨਤੀ ਕਰਦਾ ਕਿ ਅਜਿਹੀਆਂ ਜਿਹੜੀਆਂ ਸੁਸਾਇਟੀਆਂ ਵਾ, ਇਹਨਾਂ ਦਾ ਜਿੰਨਾ ਵੀ ਸਾਥ ਦੇ ਸਕੀਏ ਬਹੁਤ ਘੱਟ ਆ। ਔਰ ਇਹ ਨੌਜਵਾਨ ਬਹੁਤ ਵੱਡਾ ਮੈਸੇਜ ਲੈ ਕੇ ਇਸ ਫਗਵਾੜਾ ਸ਼ਹਿਰ ਦੇ ਵਿੱਚ ਜਾ ਰਹੇ ਆ ਕਿ ਆਪਣੇ ਜਨਮ ਦਿਨ ਦੇ ਉੱਪਰ ਤੁਸੀਂ ਬਲੱਡ ਜਿਹੜਾ ਡੋਨੇਟ ਕਰਕੇ ਲੋਕਾਂ ਦੀਆਂ ਜਾਨਾਂ ਬਚਾਓ ਔਰ ਫਜ਼ੂਲ ਖਰਚ ਨੂੰ ਜਿਹੜਾ ਵਾ ਉਸ ਨੂੰ ਨਾ ਕਰੋ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਆਓ ਰਲ ਮਿਲ ਕੇ ਉਹਨਾਂ ਦਾ ਸਾਥ ਦਈਏ ਔਰ ਇਸ ਖੂਨਦਾਨ ਦੇ ਜਿਹੜੇ ਕੈਂਪ ਦੇ ਵਿੱਚ, ਮਹਾਦਾਨ ਕੈਂਪ ਜਿਹੜਾ ਵਾ, ਉਹਦੇ ਵਿੱਚ ਸਾਥ ਦਈਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਅੱਜ ਸ਼੍ਰੀ ਹਨੁਮਾਨ ਗੜੀ phagwara ਵਿਖੇ ਸ਼ਿਵ ਸ਼ੰਕਰ ਬਲੱਡ ਡੋਨੇਸ਼ਨ ਸੇਵਾ ਸੁਸਾਇਟੀ ਵੱਲੋਂ ਬਹੁਤ ਹੀ ਵੱਡੇ ਪੱਧਰ ਤੇ ਖੂਨਦਾਨ ਦਾ ਕੈਂਪ ਲਗਾਇਆ ਜਾ ਰਿਹਾ ਹੈ। ਇਹ ਖੂਨਦਾਨ ਦੇ ਕੈਂਪ ਵਿੱਚ ਆਕਸਫੋਰਡ ਹਸਪੀਟਲ ਜਲੰਧਰ ਵਾਲੇ ਵੀ ਬਹੁਤ ਸੇਵਾ ਨਿਭਾ ਰਹੇ ਆ ਤੇ ਸਾਡੇ ਛੋਟੇ ਵੀਰ ਬਰਥਡੇ ਹੈ, ਜਨਮ ਦਿਨ ਆ, ਲਲਨ ਕੁਮਾਰ ਜੀ ਦੇ ਜਨਮ ਦਿਨ ਤੇ ਸਪੈਸ਼ਲ ਇਹਨਾਂ ਨੇ ਉਪਰਾਲਾ ਕਰਕੇ ਆਪਣੇ ਦੋਸਤਾਂ ਨੂੰ ਨਾਲ ਲਗਾ ਕੇ ਇੱਕ ਇਹ ਪੁੰਨਦਾਨ ਦਾ ਕੰਮ ਕੀਤਾ ਹੈ। ਤੁਹਾਨੂੰ ਪਤਾ ਹੀ ਹੈ, ਸਾਰੀ ਦੁਨੀਆ ਨੂੰ ਪਤਾ ਹੈ ਕਿ ਜਿਹੜਾ ਇੱਕ ਇੱਕ ਬੂੰਦ ਸਾਡੇ ਖੂਨ ਦੀ ਕਿੰਨੀ ਕੀਮਤੀ ਹੈ। ਅੱਜ ਸਾਡੇ ਦੋਸਤ ਮਿਲ ਕੇ, ਸਾਡੇ ਛੋਟੇ ਭਰਾ ਮਿਲ ਕੇ, ਸਾਡੇ ਸਾਰੇ ਜਣੇ ਬਲੱਡ ਡੋਨੇਟ ਕਰ ਰਹੇ ਆ। ਇਹ ਇੱਕ ਇੱਕ ਬੂੰਦ ਤੁਹਾਡੀ ਕਿਸੇ ਦੀ ਜ਼ਿੰਦਗੀ ਸਹੀ ਕਰ ਸਕਦਾ ਹੈ, ਕਿਸੇ ਮਰੀਜ਼ ਦੇ ਕੰਮ ਆ ਸਕਦਾ ਹੈ, ਕਿਸੇ ਦੀ ਜ਼ਿੰਦਗੀ ਬਣਾ ਸਕਦਾ ਹੈ, ਕਿਸੇ ਦੀ ਹੈਲਪ ਹੋ ਸਕਦੀ ਹੈ। ਇਹਦੇ ਨਾਲ ਬਹੁਤ ਹੀ ਇਹ ਸਭ ਤੋਂ ਵੱਡਾ ਖੂਨਦਾਨ ਕੈਂਪ ਜਿਹੜੇ ਕਹਿੰਦੇ ਆ, ਸਭ ਤੋਂ ਖੂਨਦਾਨ ਜਿਹੜਾ ਹੈ ਸਭ ਤੋਂ ਵੱਡਾ ਦਾਨ ਮੰਨਿਆ ਗਿਆ ਹੈ। ਸੋ ਇਸ ਅਵਸਰ ਤੇ, ਇਸ ਮਕਸਦ ਲਈ, ਜਿਸ ਮਕਸਦ ਲਈ ਇਹ ਬੱਚੇ ਅੱਗੇ ਆ ਰਹੇ ਆ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਹਮੇਸ਼ਾ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖਣਾ, ਤਾਂ ਕਿ ਇਹ ਹਮੇਸ਼ਾ ਇੱਦਾਂ ਹੀ ਭਲੇ ਵਾਲੇ ਕੰਮ ਕਰਦੇ ਰਹਿਣ, ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਰਹਿਣ। ਇਸ ਨਾਲ ਰੈਲੇਵੈਂਟ ਹੋਰ ਵੀ ਸਾਰੇ ਇੱਦਾਂ ਦੇ ਸੁਸਾਇਟੀ ਨੂੰ ਸੇਵਾ ਕਰਨੇ ਨਾਲ ਬਹੁਤ ਮਤਲਬ ਇੱਦਾਂ ਦੇ ਕੈਂਪ ਲਗਾਉਂਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, phagwara ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ।
ਜੈ ਸ਼ੰਕਰ ਜੀ ਸਾਰਿਆਂ ਨੂੰ। ਅੱਜ ਸਾਡਾ ਖੂਨਦਾਨ ਕੈਂਪ ਲਾਇਆ ਸੀ 1 ਤਰੀਕ ਅਕਤੂਬਰ, 1 ਅਕਤੂਬਰ ਦਾ, ਤੇ ਇਸ ਦਿਨ ਤੁਹਾਡੇ ਛੋਟੇ ਵੀਰ ਦਾ ਬਰਥਡੇ ਸੀਗਾ ਤੇ ਮੈਂ ਸੋਚਿਆ ਚਲੋ ਬਈ ਸਾਡੀ ਪੂਰੀ ਟੀਮ ਕਹਿੰਦੀ ਵੀ ਤੇਰੇ ਬਰਥਡੇ ਤੇ ਐਤਕੀ ਕੈਂਪ ਲਾਉਣਾ। ਮੈਂ ਕਿਹਾ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਤੇ ਆਹ ਸਾਡੇ ਸਾਰੀ ਟੀਮ ਖੜੀ ਹੋਈ ਆ ਜਿਨ੍ਹਾਂ ਨੇ ਇਹ ਕੈਂਪ ਆਰਗੇਨਾਈਜ਼ ਕੀਤਾ ਆ, ਤੇ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਐਡਾ ਅਮੁੱਲੇ ਉਪਹਾਰ ਜਿਹੜਾ ਮੈਨੂੰ ਦਿੱਤਾ ਆ, ਇੱਦਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆ। ਜੈ ਸ਼ੰਕਰ ਜੀ। ਤੁਹਾਨੂੰ ਪਤਾ ਕਿ ਅੱਜ ਕੱਲ੍ਹ ਬਲੱਡ ਦੀ ਕਿੰਨੀ ਲਾਗਤ ਆ, ਕਿਉਂਕਿ ਜਿਹੜੇ ਥੈਲੇਸੀਮੀਆ ਬੱਚੇ ਆ ਉਹਨਾਂ ਨੂੰ ਹਮੇਸ਼ਾ ਹੀ ਕਿਸੇ ਬੱਚੇ ਨੂੰ 1 ਯੂਨਿਟ, ਕਿਸੇ ਬੱਚੇ ਨੂੰ 2 ਯੂਨਿਟ, ਕਿਸੇ ਨੂੰ 3 ਯੂਨਿਟ ਹਰੇਕ ਮਹੀਨੇ ਬਲੱਡ ਚਾਹੀਦਾ ਹੁੰਦਾ ਆ। ਤੇ ਇਸ ਕਰਕੇ ਬਲੱਡ ਬੈਂਕਾਂ ਦੇ ਵਿੱਚ ਬਲੱਡ ਦੀ ਲਾਗਤ ਬਹੁਤ ਜ਼ਿਆਦਾ ਆ ਤੇ ਦੇਣ ਵਾਲੇ ਘੱਟ ਆ। ਇਸ ਕਰਕੇ ਸਾਰੇ ਜਾਣੇ ਬਲੱਡ ਡੋਨੇਟ ਜ਼ਰੂਰ ਕਰਿਆ ਕਰੋ ਤੇ ਕਿਸੇ ਦੀ ਜਾਨ ਬਚ ਸਕੇ। ਜੈ ਸ਼ੰਕਰ ਜੀ।
ਯੂਥ ਨੂੰ ਕੀ ਮੈਸੇਜ ਹੈ, ਜਿਹੜੇ ਯੂਥ ਖੂਨ ਦੇਣ ਤੋਂ ਡਰਦੇ ਆ ਵੀ ਅਸੀਂ ਖੂਨ ਦੇਵਾਂਗੇ ਸ਼ਾਇਦ ਸਾਡੇ 'ਚ ਖੂਨ ਘੱਟ ਜਾਊਗਾ?
ਯੂਥ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਆਹ ਤੁਹਾਡੇ ਵੀਰ ਦੇ ਰਹੇ ਆ ਸਾਰੇ, ਅਸੀਂ ਵੀ ਦੇਵਾਂਗੇ ਬਲੱਡ, ਸਾਰੇ ਜਿੰਨੇ ਵੀ ਹੈਗੇ ਸਾਰਿਆਂ ਨੇ ਦੇਣਾ ਆ ਬਲੱਡ। ਤੇ ਬਲੱਡ ਦੇਣ ਨਾਲ ਕੋਈ ਕਮਜ਼ੋਰੀ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ ਆ। ਬਲੱਡ ਡੋਨੇਟ ਜ਼ਰੂਰ ਕਰਿਆ ਕਰੋ। ਤੇ ਜੇ ਤੁਸੀਂ ਅੱਜ ਕੱਲ੍ਹ ਜੇ ਲੰਬੇ ਸਮੇਂ ਲਈ ਜੀਣਾ ਨਾ, ਤਾਂ 4 ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ ਬਲੱਡ ਡੋਨੇਟ ਜ਼ਰੂਰ ਕਰਿਆ ਕਰੋ।
ਕਿੰਨੇ ਤੋਂ ਕਿੰਨੇ ਉਮਰ ਤੱਕ ਖੂਨ ਦੇ ਸਕਦਾ ਇਨਸਾਨ?
ਬੰਦਾ ਜੀ 18 ਸਾਲ ਤੋਂ ਲੈ ਕੇ 65 ਸਾਲ ਤੱਕ ਬਲੱਡ ਦੇ ਸਕਦਾ ਜੀ।
ਠੀਕ ਹੈ, ਬਾਕੀਆਂ ਨੂੰ ਕੀ ਹੋਰ ਮੈਸੇਜ ਹੈ?
ਬਸ ਮੈਸੇਜ ਇਹੀ ਆ ਜੀ, ਵੱਧ ਤੋਂ ਵੱਧ ਲੋਕਾਂ ਦੀ ਹੈਲਪ ਕਰਿਆ ਕਰੋ ਤੇ ਜਿਹੜਾ ਆਪਾਂ ਬਰਥਡੇ ਤੇ ਫਜ਼ੂਲ ਖਰਚੇ ਕਰਦੇ ਆ ਉਹ ਨਾ ਕਰੋ, ਇੱਦਾਂ ਦੇ ਕੰਮ ਦੇ ਵਿੱਚ ਪੈਸੇ ਲਾਓ।
ਠੀਕ, ਧੰਨਵਾਦ।